ਬਿਸ਼ਨਪੁਰ ਨੇ ਕੱਲ੍ਹ ਬਹੁਤ ਸੋਹਣੀ ਕੁਸ਼ਤੀ ਦਿਖਾਈ ਸੀ, ਅੱਜ ਵੀ ਹੋ ਰਹੀ ਆ। ਤੇ ਸਲਮਾਨ ਭੋਜੋਵਾਲ।
ਜੇ ਤੁਸੀਂ ਆਪੇ ਹੀ ਬੋਲੀ ਜਾਂਦੇ ਯਾਰ, ਗੱਲ ਸੁਣਦੇ ਆ ਸਤੀਸ਼ ਕੁਮਾਰ ਜੀ ਨੇ ਸੇਵਾ ਕੀਤੀ, ਉਹਨਾਂ ਦਾ ਨਹੀਂ ਆਪ ਬੋਲਣਾ।
ਕੁਸ਼ਤੀਆਂ ਨਾ ਕਰਾਈਏ ਵਿੱਚ। ਉਹ ਵੀ ਬੋਲੀ ਜਾਓ, ਇੱਕ ਦੂਜੇ ਨੂੰ ਟਾਈਮ ਦਿਓ। ਆਹ ਕੁਸ਼ਤੀ ਦੇਖਣ ਵਾਲੀ ਆ। ਚਲੋ ਬੱਲੀ ਬਿਸ਼ਨਪੁਰ ਬਾਈ, ਸਲਮਾਨ ਭੋਜੋਵਾਲ, ਆਹ ਕੁਸ਼ਤੀ ਦੇਖਣ ਲਾਇਕ ਆ।
ਡਾਕਟਰ ਸਾਹਿਬ, ਕੁਸ਼ਤੀਆਂ ਦਿਖਾਉਣੀਆਂ ਆਪਾਂ ਜ਼ਰੂਰੀ, ਪਰ ਜਿਨ੍ਹਾਂ ਦਾ ਦਾਨ ਆਇਆ ਉਹ ਵੀ ਜ਼ਰੂਰੀ ਆ।
Over to Over to stage.
ਸਿਰਫ 5 ਮਿੰਟ ਦੇ ਦਿਓ ਮੈਨੂੰ। Please.
Thank you.
Kashmir Singh ji ਆਈਤਨ 5100 ਰੁਪਈਆ, ਸੁਖਦੇਵ ਸਿੰਘ ਜੀ 3100 ਰੁਪਈਆ, ਮੇਜਰ ਸਿੰਘ ਜੀ USA ਤੋਂ 5100 ਰੁਪਈਆ, ਗੁਰਦਾਵਰ ਸਿੰਘ ਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਾਲਾ ਵੱਲੋਂ ਵੀ 1 ਲੱਖ ਰੁਪਏ ਦਾ ਦਾਨ ਆਇਆ। ਅਸੀਂ ਗੁਰਦੁਆਰਾ ਖਾਸ ਕਾਲੇ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਸੋਹਣਾ ਬਈ।
ਲੰਬੜਦਾਰ ਬਰਜਿੰਦਰ ਸਿੰਘ ਜੀ, 11,000 ਰੁਪਈਆ।
ਬੱਲੀ ਉੱਪਰ ਬਈ, ਬਹੁਤ ਸੋਹਣਾ। ਚਲੋ ਜੀ, ਸਤੀਸ਼ ਕੁਮਾਰ ਜੀ, ਬੋਲੋ। ਬੱਲੀ ਨੇ ਕੱਲ੍ਹ ਬਹੁਤ ਸੋਹਣੀ ਕੁਸ਼ਤੀ ਦਿਖਾਈ, ਸ਼ਾਬਾਸ਼। ਬਹੁਤ ਸੋਹਣਾ, ਦਾਅ ਤੇ ਦਾਅ, ਹਾਲੇ ਕੁਛ ਨਹੀਂ ਹੋਇਆ। ਦਾਅ ਤੇ ਦਾਅ ਲੱਗਣੇ ਆ, ਅੰਗ ਅੰਗ ਤੇ ਦਾਅ ਵੱਜਣੇ ਆ। ਇਹ ਕੁਸ਼ਤੀ ਦੇਖਣ ਯੋਗ ਆ। ਕੱਲ੍ਹ ਇਸ ਮੁੰਡੇ ਨੇ ਆਪਣੇ ਡੇਢੇ ਤੋਂ ਕੁਸ਼ਤੀ ਦਿਖਾਈ। ਭੋਜੋਵਾਲ ਵਾਲਾ ਮੁੰਡਾ ਵੀ ਬਹੁਤ ਚੰਗਾ ਆ।
ਵੇਦ ਪ੍ਰਕਾਸ਼ ਜੀ, 1 ਲੱਖ ਰੁਪਈਆ ਗੁਰਦੁਆਰਾ ਪ੍ਰਬੰਧਕ ਕਮੇਟੀ ਆਲਮਗੀਰ ਵੱਲੋਂ ਆਇਆ। ਖਾਸ ਕਾਲੇ ਵਾਲੇ ਦਾ ਗਲਤ ਥੋੜ੍ਹਾ ਨਾਮ ਬੋਲਿਆ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਆਲਮਗੀਰ, ਜੋ ਘੰਟਾ ਘਰ ਗੁਰਦੁਆਰਾ ਸਾਹਿਬ, 1 ਲੱਖ ਰੁਪਈਆ ਉਹਨਾਂ ਦਾ ਦਾਨ ਆਇਆ। ਅਸੀਂ ਛਿੰਝ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ।
ਹੈਲੋ, ਸਰਦਾਰ ਪਰਮਜੀਤ ਸਿੰਘ ਪੱਪਾ ਅਮਰੀਕਾ ਵਾਲੇ, ਉਹ ਸਾਡੀ ਛਿੰਝ ਕਮੇਟੀ ਨੂੰ 10,000 ਰੁਪਈਆ ਭੇਜਦੇ ਆ। ਅਸੀਂ ਪਰਮਜੀਤ ਸਿੰਘ ਪੱਪੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਜੀਤ ਪੱਪਾ, USA।
Rohit Shahkot ਪਹਿਲਵਾਨ ਜੀ, ਅਖਾੜਾ ਖਾਲੀ ਹੈ। ਗੋਰਾ ਜਲੰਧਰ, ਜਲਦੀ ਤੋਂ ਜਲਦੀ ਆਪਣੀ ਪਰਚੀ ਲੈ ਕੇ ਜਾਓ। ਰੋਹਿਤ ਸ਼ਾਹਕੋਟ, ਗੋਰਾ ਜਲੰਧਰ। ਪਿੱਤੇ, ਆਪਣੀਆਂ ਕੁਸ਼ਤੀਆਂ ਸਾਨੂੰ ਦੇ ਕੇ ਜਾਓ। ਪਹਿਲਵਾਨ ਜੀ, ਰੋਹਿਤ ਸ਼ਾਹਕੋਟ, ਨੋਟ ਕਰੋ।
ਸਲਮਾਨ Kala Sanghian, ਧੰਨ ਧੰਨ ਬਾਬਾ ਕਾਹਨ ਦਾਸ ਅਖਾੜਾ ਔਰ ਨੂਰ ਸ਼ੇਰੋਂ। ਲਓ ਵੀ ਆਹ ਕੁਸ਼ਤੀ ਆ ਵੀ ਦੇਖਣ ਯੋਗ ਆ।
ਗੋਰਾ ਜਲੰਧਰ ਆ ਜਾਓ ਜੀ।
ਸੁਰਿੰਦਰ ਫਗਵਾੜਾ ਬਈ ਰਿਪੋਰਟ ਕਰੇ ਖਾੜੇ ਦੇ ਵਿੱਚ। ਜਗਰੂਪ ਖਾੜੇ ਦੇ ਵਿੱਚ ਆਓ। ਹਰਵਿੰਦਰ ਵਰਿਆਣਾ, ਇਹ ਵੀ ਰਿਪੋਰਟ ਕਰੋ ਖਾੜੇ ਦੇ ਵਿੱਚ ਬਈ।
ਤੇਰੇ ਨਾਲ ਦਾ ਪਹਿਲਵਾਨ ਉਹਨੂੰ। ਗੋਰਾ ਜਲੰਧਰ ਜੀ ਆਓ ਨਾਲ ਪਹਿਲਵਾਨ ਜੀ, ਰੋਹਿਤ ਆ ਗਿਆ ਸ਼ਾਹਕੋਟ ਵਾਲਾ, ਦੂਜਾ ਤੁਸੀਂ ਵੀ ਨਾਲ ਆਓ ਤੇ ਪਰਚੀ ਲੈ ਕੇ ਜਾਓ।
ਆ ਲਓ ਜੀ, ਚਲੋ ਅੰਦਰ ਜੀ, ਅਖਾੜਾ ਖਾਲੀ ਹੈ, ਚਲੋ।
ਪੂਰੇ 3 ਵਜੇ ਵੀ ਕੁਸ਼ਤੀ ਸ਼ੁਰੂ ਹੋ ਜਾਣੀ ਹੈ ਇਹ। ਅਖਾੜੇ ਵਿੱਚ ਰਿਪੋਰਟ ਕਰੋ ਆ ਕੇ, ਤਾਂ ਕਿ ਅਸੀਂ ਇਹਨਾਂ ਦੀ ਕੁਸ਼ਤੀ ਸਟਾਰਟ ਕਰ ਸਕੀਏ। ਲੈ ਬਈ ਸਲਮਾਨ ਕਾਲਾ ਸੰਘਿਆਂ, ਧੰਨ ਧੰਨ ਬਾਬਾ ਕਾਹਨਦਾਸ ਅਖਾੜਾ ਤੇ ਨੂਰ ਸ਼ੇਰੋਂ, ਆ ਵੀ ਕੁਸ਼ਤੀ ਦੇਖਣ ਯੋਗ ਆ।
ਹੈਲੋ ਬਈ, ਜਿਹੜੀਆਂ ਕੁਸ਼ਤੀਆਂ ਬੰਨ੍ਹੀਆਂ ਆ, 8 ਨੰਬਰ, 7 ਨੰਬਰ, 6 ਨੰਬਰ, ਜੋ ਵੀ ਨੰਬਰ ਹੈਗੇ ਆ, ਉਹ ਜਲਦੀ ਤੋਂ ਜਲਦੀ ਪਹਿਲਵਾਨ ਤਿਆਰ ਹੋ ਜਾਣ, ਕਿਉਂਕਿ ਜਿਹੜੇ ਬਾਕੀ ਪਹਿਲਵਾਨਾਂ ਦੀਆਂ ਤਕਰੀਬਨ ਕੁਸ਼ਤੀਆਂ ਹੋ ਗਈਆਂ ਆ ਤੇ ਜਿਹੜੀਆਂ ਬੰਨ੍ਹੀਆਂ ਆ ਕੁਸ਼ਤੀਆਂ, ਉਹ ਜਲਦੀ ਤੋਂ ਜਲਦੀ ਤਿਆਰ ਹੋ ਜਾਓ। ਜਿਹਦਾ ਨਾਂ ਅਨਾਉਂਸ ਕੀਤਾ ਜਾਂਦਾ, ਜਿਹੜੇ ਜਿਹੜੇ ਇਨਵਾਈਟਡ ਪਹਿਲਵਾਨ ਆ, ਉਹ ਤਿਆਰ ਹੋ ਜਾਓ। ਪਹਿਲੀ
ਰੋਹਿਤ ਸ਼ਾਹਕੋਟ, ਗੋਰਾ ਜਲੰਧਰ ਬਾਈ, ਆਹ ਕੁਸ਼ਤੀ ਸਟਾਰਟ ਹੋ ਗਈ ਆ।
ਪਹਿਲੀ ਤੇ ਦੂਜੀ ਕੁਸ਼ਤੀ ਨੂੰ ਛੱਡ ਕੇ ਬਾਕੀ ਜਿਹੜੇ ਸਾਰੇ ਪਹਿਲਵਾਨ ਇਨਵਾਈਟਡ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਤਿਆਰ ਹੋ ਕੇ ਮੈਦਾਨ ਦੇ ਵਿੱਚ ਉਹਨਾਂ ਨੂੰ ਲਿਆਓ।
ਸੂਬੇਦਾਰ ਗੁਰਨਾਮ ਸਿੰਘ ਜੀ 1100 ਰੁਪਇਆ ਸਾਨੂੰ ਦੇ ਰਹੇ ਨੇ, ਦਾਨੀ ਸੱਜਣ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਦੀਪ ਸਿੰਘ ਭੋਲਾ ਸੰਘਾ, ਸੰਦੀਪ ਸਿੰਘ ਭੋਲਾ ਸੰਘਾ 1100 ਰੁਪਇਆ ਸਾਨੂੰ ਦੇ ਰਹੇ ਨੇ। ਮਸਤ ਰਾਮ ਸਿੰਘ ਡੱਬ 5100 ਰੁਪਇਆ। ਗੁਰੂ ਪਿਆਰੀ ਬਾਜ਼ਾਰ ਚੋਂ, ਗੁਰ ਪਿਆਰੀ ਬਾਜ਼ਾਰ ਚੋਂ 100 ਰੁਪਇਆ। ਬਿੱਕਾ ਮੁਖਤਿਆਰ ਸਿੰਘ ਖਾਸ ਕਾਲਾ 1100 ਰੁਪਇਆ। ਬਿੱਕਾ ਮੁਖਤਿਆਰ ਸਿੰਘ ਖਾਸ ਕਾਲਾ 1100 ਰੁਪਇਆ। ਅਸੀਂ ਇਹਨਾਂ ਦਾਨੀ ਸੱਜਣਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਲੱਕੀ ਕੋਹਾਲੀ, ਸ਼ਾਨ ਕੋਹਾਲੀ, ਇਹ ਰਿਪੋਰਟ ਕਰੋ ਬਈ ਅਖਾੜੇ ਦੇ ਵਿੱਚ।
ਚਾਹ ਵੀਰਾਂ ਨੂੰ ਬੇਨਤੀ ਆ ਕਿ ਅੰਦਰ ਚਾਹ ਲੈ ਕੇ ਆਓ, ਸਟੇਜ ਦੇ ਉੱਤੇ ਵੀ ਤੇ ਥੱਲੇ ਵੀ, ਸਾਰਿਆਂ ਨੂੰ ਚਾਹ ਪਿਲਾਓ।
ਹੈਲੋ ਬਈ।
ਪਹਿਲਵਾਨ ਵੀਰ ਨੋਟ ਕਰਨ, ਮਹਿਕ ਕਾਂਜਲੀ, ਵੰਸ਼ ਨਵਾਂ ਪਿੰਡ।
ਜਿਹੜੀਆਂ
ਪਹਿਲਵਾਨ ਜੀ, ਜਲਦੀ ਤੋਂ ਜਲਦੀ ਆਪਣੀ ਪਰਚੀ ਲੈ ਕੇ ਜਾਓ। ਮਹਿਕ ਕਾਂਜਲੀ, ਵੰਸ਼ ਨਵਾਂ ਪਿੰਡ।
ਡਾਕਟਰ ਸਾਹਿਬ, ਇੱਕ ਮਿੰਟ ਜੀ। ਜਿਹੜੀ ਸਾਡੀ ਬੰਨ੍ਹੀ ਹੋਈ ਕੁਸ਼ਤੀ ਆ,
ਕੁੱਲਾ ਕਾਂਜਲੀ ਤੇ ਖੁਸ਼ੀ ਫਗਵਾੜਾ, ਇਹ ਵੀ ਪਹਿਲਵਾਨ ਆਉਣ। ਕੁੱਲਾ ਕਾਂਜਲੀ ਤੇ ਖੁਸ਼ੀ ਫਗਵਾੜਾ।
ਡਾਕਟਰ, ਇੱਕ ਮਿੰਟ ਯਾਰ। ਜਿਹੜੀ ਸਾਡੀ ਬੰਨ੍ਹੀ ਹੋਈ ਕੁਸ਼ਤੀ ਆ, ਸੁਰਿੰਦਰ ਸ਼ਾਹਕੋਟ ਤੇ ਹਰਵਿੰਦਰ ਵਰਿਆਣਾ। ਭਾਜੀ, 5 ਮਿੰਟ ਦੇ ਵਿੱਚ ਪਹਿਲਵਾਨ ਜੀ ਅਖਾੜੇ 'ਚ ਆ ਜਾਓ।